ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, ਜੋ ਕਿ ਡਬਲ ਐਫ ਜੀ ਦੇਸੀ ਮੁਰਗੀ। ਅੱਜ ਵੀਡੀਓ ਮੈਂ ਉਹਨਾਂ ਸੱਜਣ ਵੀਰਾਂ ਲਈ ਬਣਾਈ ਹੈ ਕਿ ਜਿਹੜੇ ਦੇਸੀ ਮੁਰਗੀ ਪਾਲਣਾ ਚਾਹੁੰਦੇ ਹਨ, ਤਾਂ ਉਹ ਵੀਰ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਵੇਖ ਲੈਣ ਤਾਂ ਜੋ ਉਹਨਾਂ ਨੂੰ ਸਮਝ ਆ ਸਕੇ। ਤਾਂ ਜਿਹੜੇ ਵੀਰ ਨਵੇਂ ਮੁਰਗੀ ਪਾਲਣਾ ਚਾਹੁੰਦੇ ਹਨ, ਤਾਂ ਉਹਨਾਂ ਦੇ ਮਨ ਵਿੱਚ ਇਹੋ ਹੀ ਖਿਆਲ ਰਹਿੰਦਾ ਹੈ ਕਿ ਸਾਡੇ ਘਰ ਦੇ ਪਿੱਛੇ ਕੋਈ ਕਮਰਾ ਖਾਲੀ ਹੈ ਜਾਂ ਕੋਈ ਤੂੜੀ ਵਾਲਾ ਕਮਰਾ ਖਾਲੀ ਹੈ ਜਾਂ ਕੋਈ ਮਾਲ ਡੰਗਰ ਵਾਲਾ ਕਮਰਾ ਖਾਲੀ ਹੈ, ਤਾਂ ਉਹ ਵੀਰ ਇਹ ਸਾਰੇ ਵਹਿਮ ਕੱਢ ਦੇਣ ਕਿ ਮੁਰਗੀ ਅਸੀਂ ਸੌਖੇ ਤਰੀਕੇ ਨਾਲ ਉਹਨਾਂ ਕਮਰਿਆਂ 'ਚ ਪਾਲ ਲਵਾਂਗੇ। ਤਾਂ ਜਦੋਂ ਵੀਰੋ ਮੀਂਹ ਕਣੀ ਦਾ ਮੌਸਮ ਆਉਂਦਾ ਹੈ, ਤਾਂ ਕਈ ਕਈਆਂ ਵੀਰਾਂ ਦੀਆਂ ਤਾਂ ਛੱਤਾਂ ਚੋਣ ਲੱਗ ਜਾਂਦੀਆਂ ਹਨ, ਤਾਂ ਮੁਰਗੀਆਂ ਇਕੱਠੀਆਂ ਹੋ ਜਾਂਦੀਆਂ ਹਨ। ਤਾਂ ਤੁਹਾਨੂੰ ਪਤਾ ਹੀ ਹੈ, ਇਕੱਠੀਆਂ ਹੋਣ ਕਾਰਨ ਮੁਰਗੀਆਂ ਨੂੰ ਬਹੁਤ ਹੀ ਨੁਕਸਾਨ ਪਾਉਂਦਾ ਪਹੁੰਚਦਾ ਹੈ, ਤਾਂ ਕਈ ਮੁਰਗੀਆਂ ਮਰ ਜਾਂਦੀਆਂ ਹਨ ਇੱਕ ਦੂਜੇ ਦੇ ਉੱਪਰ ਚੜ੍ਹ ਚੜ੍ਹ ਕੇ। ਤਾਂ ਇਹ ਵੀਰੋ ਦਿਮਾਗ 'ਚੋਂ ਖਿਆਲ ਕੱਢ ਦਿਓ ਕਿ ਮੁਰਗੀਆਂ ਅਸੀਂ ਛੋਟੇ ਛੋਟੇ ਕਮਰਿਆਂ 'ਚ ਪਾਲ ਲਵਾਂਗੇ। ਤਾਂ ਤੁਹਾਨੂੰ ਮੁਰਗੀਆਂ ਪਾਲਣ ਲਈ ਫਾਰਮ ਦੀ ਬਹੁਤ ਹੀ ਜ਼ਰੂਰਤ ਪਵੇਗੀ। ਤਾਂ ਸਭ ਤੋਂ ਪਹਿਲਾਂ ਜੇ ਮੁਰਗੀ ਪਾਲਣੀ ਹੈ ਤਾਂ ਦੇਖੋ, ਇਸ ਤਰ੍ਹਾਂ ਤੁਹਾਨੂੰ ਇੱਕ ਫਾਰਮ ਬਣਾਉਣਾ ਪਵੇਗਾ, ਤਾਂ ਹੀ ਸੌਖੇ ਤਰੀਕੇ ਨਾਲ ਤੁਹਾਡੀ ਮੁਰਗੀ ਪਲ ਜਾਵੇਗੀ, ਤਾਂ ਸਹੀ ਤੌਰ ਤਰੀਕੇ ਨਾਲ ਖਾਵੇ ਪੀਵੇਗੀ ਤਾਂ ਤੁਰੇਗੀ। ਅਤੇ ਬਾਹਰ ਦੀ ਹਵਾ ਜਦੋਂ ਗਰਮੀ ਦੇ ਮੌਸਮ ਵਿੱਚ ਬਹੁਤ ਹੀ ਨੁਕਸਾਨ ਹੁੰਦਾ ਹੈ ਜਾਂ ਬਾਹਰ ਦੀ ਹਵਾ ਅੰਦਰ ਨਾ ਲੱਗੇ, ਤਾਂ ਇਸ ਕਰਕੇ ਬਾਹਰ ਦੀ ਹਵਾ ਵੀ ਖੁੱਲ੍ਹੇ ਤਰੀਕੇ ਨਾਲ ਅੰਦਰ ਆ ਜਾ ਸਕੇਗੀ। ਤਾਂ ਮੇਨ ਮੁੱਦਾ ਹੈ, ਤੁਹਾਨੂੰ ਫਾਰਮ ਬਣਾਉਣਾ ਪਵੇਗਾ, ਤਾਂ ਹੀ ਤੁਸੀਂ ਮੁਰਗੀ ਪਾਲ ਸਕਦੇ ਹੋ। ਤਾਂ ਇਹ ਦਿਮਾਗ 'ਚੋਂ ਵਹਿਮ ਕੱਢ ਦਿਓ ਕਿ ਅਸੀਂ ਛੋਟੇ ਮੋਟੇ ਕਮਰਿਆਂ 'ਚ ਮੁਰਗੀ ਪਾਲ ਲਵਾਂਗੇ। ਤਾਂ ਕਈ ਵੀਰ ਮੁਰਗੀ ਪਾਲ ਵੀ ਲੈਂਦੇ ਹਨ, ਪਰ ਉਹਨਾਂ ਨੂੰ ਬੜਾ ਹੀ ਮੁਰਗੀ ਵੱਲ ਧਿਆਨ ਦੇਣਾ ਪੈਂਦਾ ਹੈ। ਇੱਕ ਤਾਂ ਟਾਈਮ ਖਰਾਬ ਹੁੰਦਾ ਹੈ, ਤਾਂ ਹੋਰ ਕਿਤੇ ਤੁਸੀਂ ਜਾ ਆ ਵੀ ਨਹੀਂ ਸਕਦੇ। ਤਾਂ ਮੇਨ ਮੁੱਦਾ ਹੈ, ਤੁਸੀਂ ਫਾਰਮ ਬਣਾਉਣਾ ਪਵੇਗਾ। ਜੇ ਤੁਹਾਡੇ ਕੋਲ ਫਾਰਮ ਹੋਵੇਗਾ ਤਾਂ ਮੁਰਗੀ ਸਹੀ ਤਰੀਕੇ ਨਾਲ ਪਲ ਸਕੇਗੀ। ਧੰਨਵਾਦ ਜੀ।